ਜਿਹੜੇ ਆਪਣੇ ਆਪ ਨੂੰ ਪੂਰੇ ਕੱਟੜ ਇਮਾਨਦਾਰ ਕਹਾਉਣ ਵਾਲਾ ਕੇਜਰੀਵਾਲ ਤੇ ਉਹਦੀ ਸਾਰੀ ਜੁੰਡਲੀ, ਉਹਨਾਂ ਦੀ ਇੱਕੋ ਹੀ ਸਕੀਮ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਪੰਜਾਬ ਦੇ ਵਿੱਚੋਂ ਰਹਿੰਦੇ 2-2.5 ਸਾਲਾਂ ਦੇ ਵਿੱਚ ਜਿੰਨਾ ਪੈਸਾ ਇਕੱਠਾ ਕੀਤਾ ਜਾਂਦਾ, ਜਿੰਨਾ ਪੰਜਾਬ ਨੂੰ ਲੁੱਟਿਆ ਜਾਂਦਾ, ਉਹਨੂੰ ਲੁੱਟ ਲਓ। ਆ ਜਿਹੜਾ ਮੁੰਡੀਆਂ ਮੰਤਰੀ ਬਣਾਇਆ ਸਾਹਨੇਵਾਲ ਹਲਕੇ ਤੋਂ, ਇੱਕ ਜਿਹੜਾ ਗੋਇਲ ਮੰਤਰੀ ਬਣਾਇਆ ਹਲਕਾ ਲਹਿਰੇ ਗਾਗੇ ਤੋਂ, ਦੋਨੇ ਬੰਦੇ ਸਿਰੇ ਦੇ ਕਰਪਟ ਬੰਦੇ ਨੇ, ਸਿਰੇ ਦੇ ਭ੍ਰਿਸ਼ਟ ਬੰਦੇ ਨੇ। ਪਤਾ ਕਰ ਲਓ ਸਾਹਨੇਵਾਲ ਹਲਕੇ ਦੇ ਵਿੱਚੋਂ ਕਿ ਜਿੰਨੀ ਰੇਤੇ ਦੀ ਮਾਈਨਿੰਗ ਹੋਈ ਆ, ਜਿੰਨੀ ਰੇਤਾ ਚੋਰੀ ਵਿਕਦਾ ਰਿਹਾ, ਇੱਥੋਂ ਜਿੰਨੀਆਂ ਖੱਡਾਂ ਚੱਲਦੀਆਂ ਰਹੀਆਂ ਨੇ, ਜਿੰਨਾ ਰੇਤਾ ਚੋਰੀ ਵਿਕਿਆ, ਮੋਟਾ ਪੈਸਾ ਇਕੱਠਾ ਕਰਕੇ ਮੁੰਡੀਆਂ ਪਹਿਲਾਂ ਵੀ ਦਿੱਲੀ ਨੂੰ ਭੇਜਦਾ ਰਿਹਾ ਸੀ। ਇਸੇ ਕਰਕੇ ਉਹਨਾਂ ਨੇ ਕਹਿਤਾ ਵੀ ਆਹ ਲੈ ਤੈਨੂੰ ਮੰਤਰੀ ਬਣਾਤਾ, ਮੋਟਾ ਪੈਸਾ ਇਕੱਠਾ ਕਰਕੇ ਭੇਜ। ਤੇ ਸਭ ਤੋਂ ਸਿਰੇ ਦਾ ਭ੍ਰਿਸ਼ਟ ਬੰਦਾ ਪਤਾ ਕਰ ਲਓ ਲਹਿਰੇ ਗਾਗੇ ਤੋਂ ਜਿਹੜਾ ਐਮਐਲਏ ਆ, ਉਹਨੂੰ ਇਹਨਾਂ ਨੇ ਮਾਈਨਿੰਗ ਦਾ ਮਹਿਕਮਾ ਸੰਭਾਤਾ ਵੀ ਲਿਆ, ਜਿੰਨੇ ਪੈਸੇ ਇਕੱਠੇ ਹੁੰਦੇ ਆ ਇਕੱਠੇ ਕਰਕੇ ਲਿਆ ਪੰਜਾਬ ਚੋਂ। ਬਹੁਤ ਵਾਰੀ ਅਸੀਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਇਹ ਰੌਲਾ ਪਾਉਂਦੇ ਆ ਰਹੇ ਹਾਂ ਕਿ ਪੰਜਾਬ ਦਾ ਮੁੱਖ ਮੰਤਰੀ ਇੱਕ ਨਾਂ ਦਾ ਮੁੱਖ ਮੰਤਰੀ ਆ, ਇੱਕ ਰਬੜ ਦੀ ਮੋਹਰ ਹੈ, ਇੱਕ ਮੋਹਰਾ ਦਿੱਲੀ ਵਾਲਿਆਂ ਦਾ, ਸਿਰਫ ਕੁਰਸੀ ਤੇ ਚਿਹਰਾ ਬੈਠਾ ਦਿਖਦਾ ਹੈ। ਇਹਦੋਂ ਜਿੰਨੇ ਮਰਜ਼ੀ ਚੁਟਕਲੇ ਸੁਣ ਲਓ, ਕਹਾਣੀਆਂ ਸੁਣ ਲਓ, ਗੱਪ ਸੁਣ ਲਓ, ਤੰਜ ਸੁਣ ਲਓ, ਉਹ ਵਾਧੂ ਇਹ ਕੰਮ ਕਰੀ ਜਾਂਦਾ, ਪਰ ਪੰਜਾਬ ਦੇ ਪ੍ਰਤੀ ਜੋ ਫੈਸਲੇ ਲੈ ਰਹੇ ਆ ਉਹ ਦਿੱਲੀ ਵਾਲੇ ਲੈ ਰਹੇ ਆ। ਚਾਹੇ ਪੰਜਾਬ ਦਾ ਡੀਜੀਪੀ ਹੋਵੇ, ਚਾਹੇ ਪੰਜਾਬ ਦੇ ਹੋਰ ਜਿੰਨੇ ਅਫਸਰ ਹੋਣ, ਜਿੰਨੀ ਰਿਪੋਰਟ ਕਰਦੇ ਆ ਸਾਰੇ ਦਿੱਲੀ ਵਾਲਿਆਂ ਨੂੰ ਕਰਦੇ ਆ। ਹੁਣ ਤਾਂ ਹੋਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਧਿਆਨ ਨਾਲ ਸੁਣ ਲਿਓ। ਇਹਨਾਂ ਨੇ ਦੋ ਬੰਦੇ ਜਿਨ੍ਹਾਂ ਦੇ ਨਾਂ ਹੈਗੇ ਆ, ਇੱਕ ਦਾ ਨਾਂ ਹੈਗਾ ਵਿਜੇ ਨਾਇਰ, ਇੱਕ ਦਾ ਨਾਂ ਹੈਗਾ ਅਜੇ ਜੈਨ। ਇਹਨਾਂ ਚੋਂ ਇੱਕ ਬੰਦਾ ਤਾਂ ਉਹ ਬੰਦਾ ਜਿਹੜਾ ਕੇਜਰੀਵਾਲ ਦੇ ਨਾਲ ਹੁਣ ਪਿੱਛੇ ਜੇ ਆ ਜਿਹੜੇ ਘਟਾਲੇ 'ਚ ਫਸਿਆ ਸੀਗਾ, ਉਹਦੇ ਨਾਲ ਜੇਲ੍ਹ ਕੱਟ ਕੇ ਆਇਆ। ਇਹਨਾਂ ਨੇ ਦੋ ਬੰਦੇ ਪਰਸੋਂ ਤੋਂ ਮੁੱਖ ਮੰਤਰੀ ਦੇ ਦਫ਼ਤਰ 'ਚ ਪੱਕੇ ਤੌਰ ਤੇ ਲਿਆ ਕੇ ਬਿਠਾਤੇ। ਸਾਰਾ ਪੰਜਾਬ, ਸਾਰੀ ਸਰਕਾਰ ਉਹ ਦੋ ਬੰਦੇ ਦਿੱਲੀ ਵਾਲੇ, ਜਿਹੜਾ ਅਜੇ ਜੈਨ ਤੇ ਵਿਜੇ ਨਾਇਰ ਨਾਂ ਦੇ ਦੋ ਬੰਦੇ ਨੇ, ਇਹ ਦੋਨੇ ਬੰਦੇ ਪੰਜਾਬ ਦੇ ਵਿੱਚ ਬੈਠੇ, ਮੁੱਖ ਮੰਤਰੀ ਦੇ ਘਰੇ ਬੈਠੇ, ਸੀਐਮ ਹਾਊਸ 'ਚ ਬੈਠੇ, ਉੱਥੋਂ ਸਾਰੇ ਅਫਸਰਾਂ ਨਾਲ ਮੀਟਿੰਗਾਂ ਕਰ ਰਹੇ ਨੇ, ਉੱਥੋਂ ਬੈਠੇ ਹਦਾਇਤਾਂ ਕਰ ਰਹੇ ਨੇ ਅਫਸਰਾਂ ਨੂੰ, ਉੱਥੋਂ ਬੈਠੇ ਹੀ ਇਹ ਸਾਰੀ ਸਰਕਾਰ ਚਲਾ ਰਹੇ ਨੇ। ਤੇ ਭਗਵੰਤ ਮਾਨ ਦਾ ਕਹਿੰਦੇ ਜੀ ਲੀਵਰ ਖਰਾਬ ਹੋ ਗਿਆ, ਪਤਾ ਨਹੀਂ ਕੋਈ ਹੋਰ ਬਿਮਾਰੀ ਹੋ ਗਈ, ਉਹ ਕਹਿੰਦੇ ਜੀ ਮੋਹਾਲੀ ਦੇ ਹਸਪਤਾਲ ਦੇ ਵਿੱਚ ਆਪਣੇ ਟੈਸਟ ਕਰਾ ਰਿਹਾ, ਆਪਣਾ ਇਲਾਜ ਕਰਾ ਰਿਹਾ।
ਪੰਜਾਬ ਦੇ ਲੋਕੋ, ਤੁਹਾਨੂੰ ਬੜੇ ਚਿਰ ਤੋਂ ਅਸੀਂ ਇਹ ਗੱਲਾਂ ਕਲਪਦੇ ਰਹੇ ਹਾਂ, ਸਮਝਾਉਂਦੇ ਰਹੇ ਹਾਂ ਕਿ ਇਹ ਬੰਦੇ ਪੰਜਾਬ ਦੀ ਜੜ ਪੱਟਣਗੇ, ਪਰ ਬਹੁਤੇ ਹਲੇ ਵੀ ਐਸੇ ਅੰਧ ਭਗਤ ਹੈਗੇ ਆ ਜਿਹੜੇ ਹਲੇ ਵੀ ਉਹ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੇ ਕਿ ਇਹ ਪੰਜਾਬ ਨਾਲ ਕੀ ਕਰ ਰਹੇ ਨੇ। ਪੂਰਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਕੇਜਰੀਵਾਲ ਦਾ ਕਿ ਕਿਸੇ ਵੀ ਤਰੀਕੇ ਨਾਲ ਮੈਂ ਆਪਣੇ ਆਪ ਨੂੰ ਇਮਾਨਦਾਰ ਸਾਬਤ ਕਰਾਂ। ਅਸਤੀਫਾ ਵੀ ਦੇਤਾ, ਦੁਬਾਰੇ ਫਿਰ ਮੁੱਖ ਮੰਤਰੀ ਬਣਨ ਨੂੰ ਫਿਰਦਾ ਹੈ। ਭਗਵੰਤ ਮਾਨ ਨੂੰ ਵੀ ਉਹਨੇ ਬੁਲਾ ਕੇ ਕਿਹਾ ਦਿੱਲੀ ਵੀ ਤੂੰ ਵੀ ਅਸਤੀਫਾ ਦੇ ਦੇ। ਜਿੱਦੇ ਜਨਾਬ ਆਉਂਦੇ ਆਉਂਦੇ ਉੱਥੇ ਗਸ ਪੈ ਗਿਆ ਸੀਗਾ, ਡਿੱਗ ਪਏ ਸੀਗੇ। ਇਹ ਉਸ ਦਿਨ ਦੀ ਗੱਲ ਹੈ ਜਿੱਦੇ ਮੀਂਹ 'ਚ ਭੇਜਦੇ ਸੀ ਤੇ ਤੀਰ ਛੱਡਦੇ ਸੀ ਮਾਨ ਸਾਹਿਬ ਐਂ ਕਰਕੇ, ਇਹ ਉਦੋਂ ਦੀ ਗੱਲ ਹੈ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ OSD ਦੇ ਉੱਤੇ, ਕਿਸੇ ਮੰਤਰੀ ਦੇ ਉੱਤੇ, ਕਿਸੇ MLA ਦੇ ਉੱਤੇ ਇਹ ਪਰਚਾ ਵੀ ਦੇਣ, ਕਿਉਂਕਿ ਇਹਨਾਂ ਦਾ ਪੂਰਾ ਟਿੱਲ ਲੱਗਿਆ ਪਿਆ ਵੀ ਅਸੀਂ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਸਹੀ ਸਿੱਧ ਕਿਵੇਂ ਸਾਬਤ ਕਰਨਾ, ਇਮਾਨਦਾਰ ਕਿਵੇਂ ਸਾਬਤ ਕਰਨਾ। ਸਾਰਾ ਜ਼ੋਰ ਇਸ ਗੱਲ ਤੇ ਲੱਗਿਆ ਹੋਇਆ। ਭਗਵੰਤ ਸਿਆਂ, ਇਹ ਬਿਨਾਂ ਮੰਗੀ ਸਲਾਹ ਹੈ। ਕਹਿੰਦੇ ਹੁੰਦੇ ਬਿਨਾਂ ਮੰਗੀ ਕਿਸੇ ਨੂੰ ਸਲਾਹ ਰਾਇ ਦੇਣੀ ਨਹੀਂ ਚਾਹੀਦੀ, ਪਰ ਮੈਂ ਤੈਨੂੰ ਇੰਨੀ ਗੱਲ ਕਹਿਣਾ ਚਾਹੁੰਦਾ, ਤੇਰੇ ਕੋਲ ਹਲੇ ਵੀ ਮੌਕਾ ਹੈ, ਹਲੇ ਵੀ ਮੌਕਾ ਹੈ। ਕਹਿ ਪੰਜਾਬ ਦੇ ਲੋਕਾਂ ਨੂੰ, ਹਿੱਕ ਠੋਕ ਕੇ ਖੜ ਪੰਜਾਬ ਦੇ ਲੋਕਾਂ ਦੇ ਨਾਲ, ਕਹਿ ਮੈਨੂੰ ਭਰਾਵਾ ਪੰਜਾਬ ਦੇ ਲੋਕੋ, ਮੈਨੂੰ ਦਿੱਲੀ ਵਾਲੇ ਦੱਬ ਲਿਆ, ਦਿੱਲੀ ਵਾਲਿਆਂ ਨੇ ਮੈਨੂੰ ਕੰਮ ਨਹੀਂ ਕਰਨ ਦੇ ਰਹੇ, ਧੱਕਾ ਹੋ ਰਿਹਾ ਹੈ ਮੇਰੇ ਨਾਲ, ਮੇਰੇ ਉੱਤੇ ਬੰਦੇ ਬਿਠਾਏ ਜਾ ਰਹੇ ਆ, ਮੈਨੂੰ ਦੱਬਿਆ ਜਾ ਰਿਹਾ ਹੈ। ਹਲੇ ਵੀ ਤੇਰੇ ਕੋਲੇ ਮੌਕਾ ਕਿ ਤੂੰ ਇਹ ਗੱਲ ਲੋਕਾਂ 'ਚ ਆ ਕੇ ਸਪਸ਼ਟ ਕਰ ਦੇ, ਜੋ ਪਿਛਲੀ 2-2.5 ਸਾਲਾਂ 'ਚ ਤੇਰੇ ਨਾਲ ਤੇਰੀ ਦੁਰਦਸ਼ਾ ਹੋਈ ਆ ਜਾਂ ਜੋ ਇਹਨਾਂ ਨੇ ਕੀਤਾ, ਸਾਰਾ ਆ ਕੇ ਲੋਕਾਂ 'ਚ ਬਿਆਨ ਕਰ ਦੇ। ਹਲੇ ਵੀ ਤੇਰੇ ਕੋਲ ਸਮਾਂ ਹੈ, ਸ਼ਾਇਦ ਤੈਨੂੰ ਲੋਕ ਹਲੇ ਵੀ ਮਾਫ ਕਰ ਦੇਣ। ਪਰ ਜਿਹੜੇ ਤੂੰ ਗੁਨਾਹ ਕਰ ਰਿਹਾ, ਇਹਨਾਂ ਦੀ ਝੇਪ 'ਚ ਕਰ ਰਿਹਾ, ਇਹਨਾਂ ਦੇ ਦਾਬੇ 'ਚ ਕਰ ਰਿਹਾ, ਜਾਂ ਤੇਰੀ ਕੀ ਮਜਬੂਰੀ ਹੈ ਜੋ ਤੂੰ ਅੱਜ ਨੁਕਸਾਨ ਕਰ ਰਿਹਾ ਪੰਜਾਬ ਦਾ, ਪੈਸਾ ਵੀ ਇਹ ਲੁੱਟ ਕੇ ਲਿਜਾ ਰਹੇ ਆ, ਉਹਦਾ ਜ਼ਿੰਮੇਵਾਰ ਤਾਂ ਤੂੰ ਹੀ ਹੈ ਜੇ ਲੁੱਟ ਕੇ ਲਿਜਾ ਰਹੇ ਆ ਪੈਸਾ ਤਾਂ। ਨੁਕਸਾਨ ਵੀ ਬਹੁਤ ਵੱਡੇ ਪੱਧਰ ਤੇ ਪੰਜਾਬ ਦਾ ਹੋ ਰਿਹਾ, ਹੋਰ ਪੱਖਾਂ ਤੋਂ ਵੀ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋ ਰਿਹਾ। ਜੇ ਅਸੀਂ ਪਾਣੀ ਦੀ ਗੱਲ ਕਰਦੇ ਹਾਂ, ਦਰਿਆਵਾਂ 'ਚ ਘੋਲੀਆਂ ਜਾ ਰਹੀਆਂ ਜ਼ਹਿਰਾਂ ਦੀ ਅਸੀਂ ਗੱਲ ਕਰਦੇ ਹਾਂ, ਧਰਤੀ ਹੇਠਾਂ ਪੱਤਨਾਂ 'ਚ ਪਾਈਆਂ ਜਾ ਰਹੀਆਂ ਜ਼ਹਿਰਾਂ ਦੀ ਅਸੀਂ ਗੱਲ ਕਰਦੇ ਹਾਂ, ਪੂਰੇ ਪੰਜਾਬ ਦੇ ਪਾਣੀ ਦੇ ਵਿੱਚ ਯੂਰੇਨੀਅਮ ਆ ਚੁੱਕੇ ਆ, ਕੈਮੀਕਲ ਆ ਚੁੱਕੇ ਨੇ, ਲੋਕ ਮਰ ਰਹੇ ਨੇ, ਅਸੀਂ ਉਹਦੀ ਗੱਲ ਕਰ ਰਹੇ ਹਾਂ, ਕੋਈ ਉਹੋ ਜਿਹਾ ਫੈਸਲਾ ਕਰਦੇ।
ਕੋਈ ਇਸ ਤੋਂ ਇਲਾਵਾ ਖੇਤੀ ਦੇ ਲਈ, ਕੋਈ ਮਜ਼ਦੂਰਾਂ ਦੇ ਲਈ, ਕੋਈ ਹੋਰ ਪੰਜਾਬੀ ਬੋਲੀ ਦੇ ਲਈ ਕੋਈ ਕਾਨੂੰਨ, ਕੋਈ 371 ਵਰਗੀ ਕੋਈ ਉਸ ਤਰ੍ਹਾਂ ਦਾ ਹੀ ਵਿਧਾਨ ਸਭਾ ਦੇ ਵਿੱਚ ਮਤਾ ਲਿਆ, ਪੰਜਾਬ ਦੇ ਅੰਦਰ ਬਾਹਰਲੇ ਬੰਦਿਆਂ ਨੂੰ ਜ਼ਮੀਨਾਂ ਲੈਣ ਦੇ ਉੱਤੇ ਰੋਕ ਲੱਗੇ, ਜਿਵੇਂ ਗੁਜਰਾਤ, ਹਿਮਾਚਲ, ਉੱਤਰਾਖੰਡ, ਰਾਜਸਥਾਨ ਵਰਗੇ ਸੂਬਿਆਂ 'ਚ। ਕੋਈ ਨਾ ਕੋਈ ਤਾਂ ਫੈਸਲਾ ਇਹੋ ਜਿਹਾ ਇਤਿਹਾਸਕ ਕਰ ਜਾ ਜਿਹਦੇ ਨਾਲ ਕੱਲ੍ਹ ਨੂੰ ਲੋਕਾਂ ਦੇ ਵਿੱਚ ਵੀ ਘੱਟੋ ਘੱਟ ਤੈਨੂੰ ਮੁੱਖ ਮੰਤਰੀ ਜਦੋਂ ਲਹਿ ਜਾਏਗਾ, ਉਦੋਂ ਬਾਅਦ ਯਾਦ ਹੀ ਕਰ ਲਿਆ, ਲਾਹ ਤੈਨੂੰ ਦੇਣੀ ਹੈ ਤੈਨੂੰ ਇਹਨਾਂ ਨੇ। ਮੇਰੀ ਗੱਲ ਯਾਦ ਰੱਖੀ, ਜਲੀਲ ਕਰਕੇ ਜਮਾਂ ਐਨ ਜ਼ੀਰੋ ਕਰਕੇ, ਐ ਜਿਹੜਾ ਮਾੜਾ ਮੋਟਾ ਵੀ ਤੇਰਾ ਹਲੇ ਲੋਕਾਂ 'ਚ ਹੈਗਾ ਕੁਛ, ਉਹ ਜਮਾਂ ਤੈਨੂੰ ਐ ਖਤਮ ਕਰਕੇ, ਜੇ ਨਾ ਤੈਨੂੰ ਇਹਨਾਂ ਨੇ ਐ ਨਿਚੋੜ ਕੇ ਨਿੰਬੂ ਵਾਂਗੂ ਉਹ ਮਾਰਨਗੇ, ਜਿਵੇਂ ਮੱਖੀ ਕੱਢ ਕੇ ਮਾਰਦੇ ਆ ਆਪਾਂ, ਐ ਮਾਰਨਗੇ ਲੱਸੀ ਚੋਂ ਜੇ ਮਾਰਦੇ ਆ ਮੱਖੀ ਕੱਢ ਕੇ ਜਾਂ ਦੁੱਧ ਚੋਂ ਮਾਰਦੇ ਨਾ ਵਗਾ ਕੇ, ਐ ਤੈਨੂੰ ਮਾਰਨਗੇ, ਯਾਦ ਰੱਖੀ। ਐ ਤੈਨੂੰ ਪਾਸੇ ਐ ਕਿਨਾਰੇ ਕਰਕੇ ਤੈਨੂੰ ਜਮਾਂ ਵੀ ਇਹ ਤਾਂ ਖਤਮ ਸੀ ਜੀ ਸਾਰੀ ਗੱਲ। ਐ ਨਹੀਂ ਤੈਨੂੰ ਪਾਸੇ ਕਰਕੇ ਤੇਰੇ ਸਿਰ ਤੇ ਮੇਰਾ ਸਾਰਾ ਕੁਝ ਕਰ ਹੀ ਭਗਵੰਤ ਮਾਨ ਰਿਹਾ ਸੀ। ਹਲੇ ਵੀ ਮੌਕਾ ਹੈ, ਸੱਚਾਈ ਲੋਕਾਂ ਦੇ ਸਾਹਮਣੇ ਬਿਆਨ ਕਰਦੇ ਜੋ ਕੁਝ ਹੋ ਰਿਹਾ। ਇਹ ਗੱਲਾਂ ਗੁੱਝੀਆਂ ਨਹੀਂ ਰਹਿੰਦੀਆਂ ਹੁੰਦੀਆਂ, ਇਹ ਗਾਹੇ ਵਗਾਹੇ ਇਹ ਗੱਲਾਂ ਨਿਕਲ ਕੇ ਬਾਹਰ ਆਈ ਜਾਂਦੀਆਂ। ਜੋ ਹੋ ਰਿਹਾ ਇਸ ਵੇਲੇ, ਜੋ ਪੰਜਾਬ ਨਾਲ ਹੋ ਰਿਹਾ, ਜੋ ਸੀਐਮ ਹਾਊਸ 'ਚ ਹੋ ਰਿਹਾ, ਜੋ ਤੁਹਾਡੇ ਘਰਾਂ 'ਚ ਹੋ ਰਿਹਾ, ਸਾਰੀਆਂ ਗੱਲਾਂ ਬਾਹਰ ਆ ਰਹੀਆਂ ਨੇ। ਕਹਿੰਦੇ ਹੁੰਦਾ ਕੰਧਾਂ ਦੇ ਵੀ ਕੰਨ ਹੁੰਦੇ ਆ, ਗੁੱਝਾ ਇੱਥੇ ਕੁਝ ਨਹੀਂ ਰਹਿੰਦਾ। ਇਹ ਖੂਹਾਂ 'ਚ ਕੀਤੀਆਂ ਹੋਈਆਂ ਗੱਲਾਂ ਵੀ ਬਾਹਰ ਆ ਜਾਂਦੀਆਂ ਨੇ। ਸੋ ਵਧੀਆ ਰਹੇਗਾ ਕਿ ਤੂੰ ਇਹ ਸੱਚਾਈ ਲੋਕਾਂ ਦੇ ਸਾਹਮਣੇ ਲੈ ਕੇ ਆ, ਜੋ ਇਹ ਬਰਬਾਦ ਪੰਜਾਬ ਨੂੰ ਕਰ ਰਿਹਾ। ਕਰਜ਼ਾ ਚੱਕ ਕੇ ਮੋਟਾ ਪੰਜਾਬ ਸਿਰ ਚਾੜਿਆ ਜਾ ਰਿਹਾ, ਕਰਜ਼ੇ ਦੀ ਹੱਦ ਤੋਂ ਵਧਾਉਣ ਦੀ ਗੱਲ ਕੀਤੀ ਆ। ਉਹ ਸਾਰਾ ਪੈਸਾ ਇੱਥੋਂ ਲੁੱਟ ਕੇ ਚਾਹੇ ਦਿੱਲੀ ਜਾ ਰਿਹਾ ਤੇ ਚਾਹੇ ਹਰਿਆਣੇ ਦੀਆਂ ਚੋਣਾਂ ਦੇ ਉੱਤੇ ਖਰਚ ਕੀਤਾ ਜਾ ਰਿਹਾ। ਬਹੁਤ ਵੱਡਾ ਧੋਖਾ, ਗਦਾਰੀ ਪੰਜਾਬ ਨਾਲ ਤੁਸੀਂ ਲੋਕ ਕਰ ਰਹੇ ਹੋ। ਸੋ ਮੈਂ ਤੈਨੂੰ ਅਪੀਲ ਕਰਦਾ ਕਿ ਤੂੰ ਇਸ ਗੱਲ ਨੂੰ ਸਾਫ਼ ਆਪਣੇ ਲੋਕਾਂ 'ਚ ਆ ਕੇ ਕਰ। ਅਗਲੀ ਬੇਨਤੀ ਮੈਂ ਕਰਨੀ ਹੈ ਸਰਪੰਚੀ ਬਾਰੇ। ਸਰਪੰਚੀ ਦੀਆਂ ਚੋਣਾਂ ਦਾ ਜਿਹੜਾ ਬਿਗਲ ਉਹ ਵੱਜ ਚੁੱਕਿਆ, ਪਰ ਇਹਦੇ ਵਿੱਚ ਵੀ ਬੜਾ ਧੋਖਾ ਲੋਕਾਂ ਨਾਲ ਹੋਇਆ, ਧਰੀਆਂ ਧਰਾਈਆਂ ਲੋਕਾਂ ਦੀਆਂ ਰਹਿ ਗਈਆਂ। ਬੜੇ ਮਨ 'ਚ ਚਾਅ ਸੀ ਲੋਕਾਂ ਦੇ, ਉਹ ਵੀ ਸਰਕਾਰ ਨੇ ਬੜਾ ਲੋਕਾਂ ਨਾਲ ਬਹੁਤ ਧੱਕਾ ਕੀਤਾ। ਇੱਥੇ ਵੀ ਕਈ ਪਿੰਡਾਂ ਦੇ ਵਿੱਚ ਤਾਂ ਜਿੱਥੇ ਚਾਰ ਚਾਰ ਵਾਰੀ, ਪੰਜ ਪੰਜ ਵਾਰੀ ਲਗਾਤਾਰ ਜਨਰਲ ਸਰਪੰਚੀ ਤੁਰੀ ਆਉਂਦੀ ਹੈ, ਉੱਥੇ ਜਨਰਲ ਹੀ ਰੱਖਤੀ। ਜਿੱਥੇ ਰਿਜ਼ਰਵ ਤੁਰੀ ਆਉਂਦੀ, ਰਿਜ਼ਰਵ ਹੀ ਰੱਖਤੀ। ਇਹ ਵੀ ਲੋਕਾਂ ਨਾਲ ਧੱਕਾ। ਇਹ ਜ਼ਰੂਰੀ ਸੀਗਾ ਵੀ ਜਿੱਥੇ ਜਨਰਲ ਸੀ ਉੱਥੇ ਰਿਜ਼ਰਵ ਹੋਣੀ ਚਾਹੀਦੀ ਸੀ, ਜਿੱਥੇ ਰਿਜ਼ਰਵ ਸੀ ਉੱਥੇ ਜਨਰਲ ਹੋਣੀ ਚਾਹੀਦੀ ਸੀ।
ਇਹ ਵੀ ਲੋਕਾਂ ਦੇ ਨਾਲ ਕਾਫੀ ਹੱਦ ਤੱਕ ਜਿਹੜਾ, ਕਿਉਂਕਿ ਇਹਨਾਂ ਨੂੰ ਪਤਾ ਵੀ ਜਲੂਸ ਸਾਡਾ ਨਿਕਲਿਆ ਪਿਆ ਆ, ਲੋਕਾਂ ਨੇ ਧੂੜ ਚਟਾਤੀ ਲੋਕ ਸਭਾ ਦੇ ਵਿੱਚ, ਤਿੰਨ ਤੇ ਆ ਗਏ ਵੀ ਸਰਪੰਚੀ ਜਮਾਂ ਜਲੂਸ ਕੱਢਣਗੇ ਲੋਕ। ਇਸੇ ਕਰਕੇ ਇਹਨਾਂ ਨੇ ਸਭ ਤੋਂ ਪਹਿਲਾਂ ਨਿਸ਼ਾਨ ਵਾਲੀ ਗੱਲ ਤੇ ਲਿਆਂਦਾ, ਮਤਾ ਲਿਆਂਦਾ ਵੀ ਆਪਦੇ ਚੋਣ ਨਿਸ਼ਾਨ ਦੇ ਉੱਤੇ ਕੋਈ ਪਾਰਟੀ ਸਰਪੰਚੀ ਦੀ ਚੋਣ ਨਹੀਂ ਲੜਾਊ ਕਿਸੇ ਨੂੰ। ਉਹ ਸਾਰਾ ਇਸ ਕਰਕੇ ਸੀ, ਪਰ ਇਹ ਜਲੂਸ ਨਿਕਲੂਗਾ ਸਾਡਾ। ਦੂਜੀ ਮੈਂ ਅਪੀਲ ਕਰਦਾ ਭਰਾਵੋ ਸਮੁੱਚੇ ਪੰਜਾਬ ਦੇ ਲੋਕਾਂ ਨੂੰ, ਜਿਹੜੇ ਸਰਪੰਚ ਬਣਨ ਦੇ ਚਾਹਵਾਨ ਵੀ ਨੇ ਜਾਂ ਸਰਪੰਚੀ ਦੀਆਂ ਚੋਣਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਉਤਸ਼ਾਹ ਵੀ ਅਸੀਂ ਸਰਪੰਚ ਬਣਾਉਣੇ ਆ, ਚੰਗੇ ਪੜ੍ਹੇ ਲਿਖੇ ਬੰਦੇ ਸਰਪੰਚ ਬਣਾਓ, ਜਿਹੜੇ ਸੂਝਵਾਨ ਇਮਾਨਦਾਰ ਬੰਦੇ ਹੋਣ, ਜਿਹੜੇ ਸਮਰਪਿਤ ਹੋਣ ਪਿੰਡਾਂ ਨੂੰ, ਧੜੇਬਾਜ਼ੀਆਂ ਤੋਂ ਪਾਰਟੀਆਂ ਤੋਂ ਉੱਪਰ ਉੱਠ ਕੇ ਚੰਗੇ ਬੰਦੇ ਸਰਪੰਚ ਨੂੰ, ਤਾਂ ਕਿ ਪਿੰਡ ਦੇ ਵਿਕਾਸ ਦੀ ਗੱਲ ਹੋਵੇ, ਚਾਰ ਪੈਸੇ ਜਿਹੜੇ ਪਿੰਡਾਂ ਨੂੰ ਆਉਣ। ਨਹੀਂ ਆਮ ਤੌਰ ਤੇ ਮੈਂ ਦੇਖਦਾ ਕਿ ਪਿੰਡਾਂ ਦੀਆਂ ਖੁੰਦਕਾਂ, ਪਿੰਡਾਂ ਦੀਆਂ ਧੜੇਬਾਜ਼ੀਆਂ ਦੇ ਵਿੱਚ ਪਿੰਡਾਂ ਦਾ ਵਿਕਾਸ ਬੜੇ ਸਮੇਂ ਤੋਂ ਰੁਕਿਆ ਪਿਆ, ਪੈਸੇ ਆਉਂਦੇ ਨੇ ਖੁੰਦਕਾਂ 'ਚ ਲੱਗਦੇ ਨਹੀਂ ਹੈਗੇ। ਜਾਂ ਫਿਰ ਤੁਸੀਂ ਦੇਖੋਗੇ ਵੀ ਇਹਨਾਂ ਸਰਪੰਚੀਆਂ 'ਚ ਕਤਲ ਹੋਣੇ ਹੀ ਹੋਣੇ, ਸ਼ਰਾਬਾਂ ਦਾ ਦੌਰ ਚੱਲੂਗਾ, ਕਤਲ ਹੋਣੇ ਆ, ਪੈਸੇ ਵਰਤਾਏ ਜਾਣੇ ਆ ਮੋਟੇ। ਕਈ ਕਈ ਪਿੰਡਾਂ ਦੀਆਂ ਸਰਪੰਚੀਆਂ ਤਾਂ ਲੱਖਾਂ ਨਹੀਂ ਕਈ ਕਰੋੜਾਂ 'ਚ ਪੈਣੀਆਂ ਨੇ। ਕੱਖ ਨਹੀਂ ਇਹਦੇ 'ਚ ਯਾਰ। ਅੱਜ ਕੱਲ੍ਹ ਤਾਂ ਸਰਪੰਚ ਦਾ ਟੌਰ ਹੀ ਖਤਮ ਹੋ ਗਿਆ। ਅੱਗੇ ਸਰਪੰਚ ਦੀ ਟੌਰ ਬੜੀ ਹੁੰਦੀ ਸੀ, ਅੱਜ ਤਾਂ ਸਰਪੰਚਾਂ ਦੀ ਟੌਰ, ਅੱਜ ਅਗਰ ਐਮਐਲਏ ਨੂੰ ਨਹੀਂ ਕੋਈ ਪੁੱਛਦਾ, ਆਪਣੇ ਮੰਤਰੀਆਂ ਨੂੰ ਨਹੀਂ ਕੋਈ ਪੁੱਛਦਾ, ਸਰਪੰਚ ਤਾਂ ਫਿਰ ਵਿਚਾਰੇ ਬਹੁਤ ਦੂਰ ਦੀ ਗੱਲ ਰਹਿ ਗਈ। ਸੋ ਮੈਂ ਇੰਨੀ ਬੇਨਤੀ ਕਰਦਾ ਵੀ ਇਹਨਾਂ ਲੋਕਾਂ ਪਿੱਛੇ ਲੱਗ ਕੇ, ਪਾਰਟੀਆਂ ਪਿੱਛੇ, ਸਿਆਸਤਦਾਨਾਂ ਪਿੱਛੇ ਆਪਦਾ ਝੁੱਗਾ ਨਾ ਚੌੜ ਕਰਾ ਲਿਓ, ਨੁਕਸਾਨ ਨਾ ਕਰਾ ਲਿਓ, ਭਾਈਚਾਰੇ ਨਾ ਖਰਾਬ ਕਰਿਓ। ਇਹ ਚੱਲਦਾ ਹੀ ਰਹਿਣਾ। ਕਦੇ ਦੇਖਿਆ ਵੀ ਤੁਹਾਡੇ ਪਿੱਛੇ ਕੋਈ ਲੀਡਰ, ਤੁਹਾਡੇ ਆਗੂ, ਕੋਈ ਕਾਂਗਰਸੀ, ਕੋਈ ਬਾਦਲ ਵਾਲੇ, ਕੋਈ ਆਪ ਵਾਲੇ, ਕੋਈ ਹੋਰ ਤੁਹਾਡੇ ਪਿੱਛੇ ਕਦੇ ਜੇਲ੍ਹਾਂ 'ਚ ਗਏ ਆ? ਤੁਹਾਡੇ ਪਿੱਛੇ ਇਹਨਾਂ ਦੇ ਸਿਰ ਪਾਟੇ ਆ? ਤੁਹਾਡੇ ਪਿੱਛੇ ਇਹਨਾਂ ਦੇ ਪਰਚੇ ਹੋਏ ਆ? ਤੁਸੀਂ ਬਿਨਾਂ ਗੱਲ ਤੋਂ ਇਹਨਾਂ ਪਿੱਛੇ ਲੱਗ ਕੇ ਪਰਚੇ ਕਰਾ ਲਓਗੇ, ਬੰਦੇ ਮਾਰ ਮਰਾਈ ਕਰ ਲਓਗੇ, ਜੇਲ੍ਹਾਂ ਚਲੇ ਜਾਓਗੇ, ਮਗਰੋਂ ਭੁਗਤਣੀਆਂ ਆਪ ਨੂੰ ਹੀ ਪੈਣੇ, ਕਿਸੇ ਨੇ ਬਾਤ ਨਹੀਂ ਪੁੱਛਣੀ। ਮੁੜ ਕੇ ਉੱਥੇ ਗੰਢੇ ਨਹੀਂ ਲੈ ਕੇ ਆਉਂਦਾ ਕੋਈ ਜੇਲ੍ਹ 'ਚ ਬੈਠੇ ਦੇ ਮਗਰ ਵੀ ਲੈ ਪਾਈਆ ਗੰਢੇ ਫੜਾਇਆ ਕਿ ਕੋਈ ਤੜਕਾ ਲਾ ਲੂ ਬੰਦਾ ਅੰਦਰ। ਇਹ ਗੱਲ ਦਾ ਖਿਆਲ ਰੱਖਿਓ। ਚੰਗੀ ਸੋਚ ਵਾਲੇ ਨੌਜਵਾਨ ਮੁੰਡੇ, ਮੈਂ ਕਹਿਣਾ ਕਿ ਨੌਜਵਾਨ ਜਿਹੜਾ ਵਰਗ ਹੈ, ਪੜ੍ਹੇ ਲਿਖੇ ਨੌਜਵਾਨ ਹੈ, ਉਹਨਾਂ ਨੂੰ ਜ਼ਰੂਰ ਇਹਨਾਂ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਅੱਗੇ ਆਉਣਾ ਚਾਹੀਦਾ। ਬਹੁਤ ਕੁਝ ਆਪਾਂ ਇਹਨਾਂ ਧੜਿਆਂ ਦੇ ਵਿੱਚ ਪੰਜਾਬ ਨੇ ਬੜਾ ਨੁਕਸਾਨ ਝੱਲਿਆ ਪਹਿਲਾਂ ਤੋਂ ਲੈ ਕੇ ਹੁਣ ਤੱਕ। ਵਿਕਾਸ ਵੀ ਰੁਕੇ ਨੇ, ਲੋਕਾਂ ਦਾ ਆਪਸ ਵਿੱਚ ਬੜੇ ਦੁਸ਼ਮਣੀਆਂ ਵੀ ਪਈਆਂ ਨੇ, ਜੇਲ੍ਹਾਂ 'ਚ ਵੀ ਲੋਕ ਗਏ ਨੇ, ਬੰਦੇ ਵੀ ਮਰੇ ਨੇ, ਨੁਕਸਾਨ ਵੀ ਹੋਏ ਨੇ।
ਤੇ ਇਸ ਵਾਰ ਵੀ ਮੈਨੂੰ ਲੱਗਦਾ ਕਿ ਲੋਕ ਫਿਰ ਮੁੱਠੀਆਂ ਥੁੱਕੀ ਬੈਠੇ ਆ। ਬਹੁਤ ਪਿੰਡਾਂ 'ਚ ਮੈਨੂੰ ਸੁਨੇਹਾ ਆਏ ਕਿ ਬਾਈ ਸਾਡੇ ਦਾ ਕਹਿੰਦੇ ਬਾਈ ਸ਼ੁਰੂ ਕਰਤਾ ਕੰਮ, ਸ਼ਰਾਬਾਂ ਸ਼ੁਰੂ ਮਾਰਾ ਪਿੰਡਾਂ ਕੱਲ੍ਹ ਦਾ ਹੀ ਸ਼ੁਰੂ ਹੋ ਗਿਆ। ਜਿਹੜੇ ਪੀਣ ਵਾਲੇ ਆ ਤਾਂ ਕੱਲ੍ਹ ਦੇ ਉਹਨਾਂ ਨੇ ਬੰਨ੍ਹ ਲਿਆ ਆਪਣਾ ਬੋਰੀਆ ਬਿਸਤਰ ਵੀ ਚਲੋ ਹੁਣ ਫਲਾਨੇ ਕੋਲੇ ਤੇ ਚਲੋ ਹੁਣ ਫਲਾਨੇ ਕੋਲੇ। ਤੇ ਜਿਹੜੀਆਂ ਕਰੋੜਾਂ ਸਰਪੰਚੀਆਂ ਪੈਂਦੀਆਂ ਨੇ, ਉਹ ਪਰ ਸਰਪੰਚ ਪਿੰਡ ਦੇ ਭਲੇ ਲਈ ਨਹੀਂ ਹੁੰਦੇ ਤੇ ਨਾ ਉਹਨਾਂ ਨੇ ਕਰਨਾ, ਨਾ ਉਹਨਾਂ ਕੋਲੇ ਉਨੀ ਗੁੰਜਾਇਸ਼ ਰਹਿੰਦੀ ਹੈ। ਜਿਹੜਾ ਬੰਦਾ ਕਿੱਲਾ ਦੋ ਕਿੱਲੇ ਫੂਕ ਕੇ ਸਰਪੰਚੀ ਲਊਗਾ, ਉਹ ਪਿੰਡ ਦਾ ਵਿਕਾਸ ਕੀ ਕਰ ਦੂਗਾ? ਸੋ ਇਹਨਾਂ ਗੱਲਾਂ ਦਾ ਜ਼ਰੂਰ ਖਿਆਲ ਰੱਖਿਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲਾਂ ਨੂੰ ਮੁੱਖ ਰੱਖ ਕੇ ਧਿਆਨ 'ਚ ਰੱਖ ਕੋਸ਼ਿਸ਼ ਕਰੋ, ਸਰਬਸੰਮਤੀ ਕੋਈ ਹੁੰਦੀ ਆ, ਸਹਿਮਤੀ ਬਣਦੀ ਆ ਤਾਂ ਬਹੁਤ ਵਧੀਆ ਗੱਲ ਆ।